ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਵਿੱਚ ਜੀ ਆਪਾਂ ਬਾਹਾਂ ਦੀ ਜਿਹੜੀ ਕਿ ਕਟਿੰਗ ਕਰਾਂਗੇ ਤੇ ਬਾਹਾਂ ਦੀ ਜਿਹੜੀ ਕਿ ਕੱਪੜਾ ਦੇ ਵਿੱਚ ਜੋੜ ਪਾਵਾਂਗੇ ਤੇ ਇਹ ਜੋੜ ਮਤਲਬ ਕਿਵੇਂ ਪੈਂਦਾ ਤੇ ਉਹਦੇ ਬਾਰੇ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜੇ ਕਿ ਬਾਹਾਂ ਦਾ ਜਿਹੜਾ ਇਹ ਕੱਪੜਾ ਗਾ, ਇਹਦੇ ਤੇ ਮਤਲਬ ਪ੍ਰਿੰਟ ਬਣਿਆ ਹੋਇਆ ਫਲਾਵਰ ਦਾ, ਤੇ ਉਹਦਾ ਬਿਲਕੁਲ ਆਪਾਂ ਸੈਂਟਰ 'ਚ ਕਰਕੇ ਇਸ ਤਰ੍ਹਾਂ ਹਾਫ ਕਰਕੇ ਫੋਲਡ ਕਰ ਲੈਣਾ ਗਾ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੀ ਲੰਬਾਈ ਕੱਟ ਕਰਨੀ ਹੈਗੀ। ਜਿਵੇਂ ਲੰਬਾਈ ਹੈਗੀ ਜੀ ਇਹਨਾਂ ਦੀ 17 ਇੰਚ ਤਿਆਰ ਆ, ਤਾਂ ਆਪਾਂ ਇੱਥੇ 17.5, ਅੱਧੀ ਇੰਚ ਆਪਾਂ ਜ਼ਿਆਦਾ ਲਵਾਂਗੇ, ਕਿਉਂਕਿ ਨੀਚੇ ਜਿਹੜਾ ਕਿ ਫੋਲਡਿੰਗ ਵਾਸਤੇ ਉਹ ਕੱਪੜਾ ਹੈਗਾ ਗਾ, ਜਿੱਥੇ ਆਪਾਂ ਪਹਿਲਾਂ ਨਿਸ਼ਾਨੀ ਲਾਈ ਸੀ ਚੌਕ ਨਾਲ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਦੂਸਰੀ ਬਾਂਹ ਨੂੰ ਵੀ ਇਹਦੇ ਉੱਪਰ ਹੀ ਮਤਲਬ ਦੋਨੇ ਦੀ ਸਿੱਧੀ ਸਾਈਡ ਮਿਲਾ ਕੇ ਇਸ ਤਰ੍ਹਾਂ ਆਪਾਂ ਬਾਹਾਂ ਦੂਸਰੇ ਕੱਪੜੇ ਦੀ ਵੀ ਆਪਾਂ ਕਟਿੰਗ ਕਰ ਲੈਣੀ ਹੈਗੀ। ਤੇ ਹੁਣ ਜਿਹੜੇ ਕਿ ਜਿਹੜਾ ਬਾਹਾਂ ਦਾ ਜੋੜ ਹੈਗਾ ਕਿ ਇਹ ਦੋਨੇ ਸਾਈਡ ਹੀ ਪਊਗਾ, ਤੇ ਮਤਲਬ ਅੱਗੇ ਵਾਲੀ ਸਾਈਡ ਵੀ ਤੇ ਪਿੱਛੇ ਵਾਲੀ ਸਾਈਡ ਵੀ, ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਘੱਟ ਹੈਗਾ। ਤੇ ਇਸੇ ਤਰ੍ਹਾਂ ਬਿਲਕੁਲ ਆਪਾਂ ਇਹਨਾਂ ਜਿਹੜੇ ਕਿ ਦੂਜਾ ਜੋੜ ਪਾਉਣਾ ਗਾ, ਉਹਨਾਂ ਕੱਪੜਿਆਂ ਨੂੰ ਵੀ ਆਪਾਂ ਬਿਲਕੁਲ ਇੰਨੀ ਹੀ ਲੰਬਾਈ ਦੇ ਵਿੱਚ ਆਪਾਂ ਕੱਟ ਕਰ ਲੈਣਾ ਗਾ, ਤੇ ਇੱਕ ਨੀਚੇ ਰੱਖ ਲੈਣਾ ਤੇ ਇੱਕ ਦੂਸਰਾ ਉੱਪਰ। ਤੇ ਉਸ ਤੋਂ ਬਾਅਦ ਜੀ ਆਪਾਂ ਹੁਣ ਇਹਨਾਂ ਦੀ ਆਪਾਂ ਜਿਹੜੇ ਕਿ ਕਾਟ ਪਾਵਾਂਗੇ, ਗੁਲਾਈ ਦੇਵਾਂਗੇ ਬਾਹਾਂ ਦੀ। ਹਾਂਜੀ, ਜਿਵੇਂ ਹੁਣ ਇਹਨਾਂ ਦਾ ਜਿਹੜਾ ਕਿ ਮੋਢਾ ਹੈਗਾ 9.5 ਇੰਚ ਤਿਆਰ, ਤਾਂ ਆਪਾਂ ਇੱਥੇ 8.5 ਤੇ ਜਿਹੜੀ ਕਿ ਆਪਾਂ ਨਿਸ਼ਾਨੀ ਲਾ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ 3.5 ਇੰਚ ਨੀਚੇ ਨੂੰ ਨਿਸ਼ਾਨੀ ਲਾ ਕੇ ਤੇ ਜਿਹੜੀ ਆਪਣੀ ਇੱਧਰ 2 ਇੰਚ ਦੀ ਨਿਸ਼ਾਨੀ ਲਾਈ ਸੀ, ਉਹਦੇ ਨਾਲ ਬਿਲਕੁਲ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਗਾ। ਤੇ ਉਸ ਤੋਂ ਬਾਅਦ ਇਹਦਾ ਬਿਲਕੁਲ ਹਾਫ ਕਰਕੇ ਆਪਾਂ ਇਹਦੀ ਜਿਹੜੀ ਕਿ ਗੁਲਾਈ ਦੇਣੀ ਹੈਗੀ, ਤੇ ਇਹਨਾਂ ਨਿਸ਼ਾਨੀਆਂ ਨੂੰ ਜਿਹੜੀਆਂ ਆਪਣੀ 3.5 ਦੀ ਨਿਸ਼ਾਨੀ ਲੱਗੀ ਵੇ ਇੱਧਰ ਨਾਲ ਮਿਲਾ ਦੇਣਾ, ਤੇ ਇੱਧਰ ਜਿਹੜੀ ਉੱਪਰ ਆਪਣੀ 2 ਇੰਚ ਦੀ ਨਿਸ਼ਾਨੀ ਲੱਗੀ ਆ, ਉਹਦੇ ਨਾਲ ਮਿਲਾ ਦੇਣਾ ਗਾ। ਤੇ ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੀ ਬਾਂਹ ਮੂਹਰੀ ਰੱਖਣੀ ਹੈਗੀ। ਬਾਂਹ ਮੂਹਰੀ ਜਿੰਨੀ ਆਪਣੀ ਹੈਗੀ, ਉਸ ਤੋਂ 1.5 ਇੰਚ ਕੱਪੜਾ ਆਪਾਂ ਜ਼ਿਆਦਾ ਰੱਖਾਂਗੇ। ਤੇ ਉਸ ਤੋਂ ਬਾਅਦ ਜੀ ਆਪਾਂ ਉੱਪਰਲੀ ਸਾਈਡ ਜਿਹੜਾ ਆਪਣਾ ਜ਼ਿਆਦਾ ਕੱਪੜਾ ਰੱਖਣਾ, ਆਪਾਂ ਉਹਦੇ ਨਾਲ ਬਿਲਕੁਲ ਇਹਨਾਂ ਨੂੰ ਨਿਸ਼ਾਨੀ ਨੂੰ ਮਿਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਕਰ ਲੈਣਾ ਗਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਚਾਰਾਂ ਪੱਲਿਆਂ ਦੇ ਵਿੱਚ ਆਪਾਂ ਕਾਟ ਪਾਵਾਂਗੇ, ਜਿਹੜੀ ਕਿ ਆਪਣੀ ਬਾਹਰਲੀ ਸਾਈਡ ਦੀ ਗੁਲਾਈ ਦਿੱਤੀ ਵੀ ਆ। ਉਸ ਤੋਂ ਬਾਅਦ ਜਿਹੜੀ ਆਪਾਂ ਮਤਲਬ ਵਿੱਚ ਨੂੰ ਡੂੰਘਾਈ ਵਾਲੀ ਕਾਟ ਪਾਈ ਵੀ, ਉਹ ਸਿਰਫ ਆਪਾਂ ਉੱਪਰਲੇ ਦੋ ਪੱਲੇ ਚੱਕਣੇ ਨੇ ਜਿਹੜੇ ਕਿ ਬਾਂਹ ਦੇ, ਤੇ ਇਹਨਾਂ ਦੋਨਾਂ ਪੱਲਿਆਂ ਨੂੰ ਚੱਕ ਕੇ ਹੀ ਕਾਟ ਪਾਉਣੀ ਹੈਗੀ। ਤੇ ਜਿਹੜੇ ਨੀਚੇ ਵਾਲੇ ਦੋ ਪੱਲੇ ਨੇ, ਉਹਨਾਂ ਨੂੰ ਆਪਾਂ ਛੱਡ ਦੇਣਾ, ਕਿਉਂਕਿ ਉਹ ਆਪਣੀ ਬੈਕ ਸਾਈਡ ਹੋ ਜੂਗੀ, ਤੇ ਇਹ ਸਿਰਫ ਆਪਣੀ ਫਰੰਟ ਸਾਈਡ ਦੇ ਜਿਹੜੀ ਕਿ ਅੱਗੇ ਅੱਗੇ ਵਾਲੀ ਤੇ ਆਪਣੀ ਕਾਟ ਪੈ ਜੂਗੀ। ਹਾਂਜੀ, ਇਸ ਤਰ੍ਹਾਂ ਜਿਹੜੀ ਕਿ ਇਹ ਬਾਹਾਂ ਦੀ ਕਟਿੰਗ ਹੁੰਦੀ ਹੈਗੀ, ਜਿਹੜੀ ਕਿ ਦੋਨੇ ਸਾਈਡ ਜੋੜ ਪੈ ਜਾਂਦਾ ਹੈਗਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜਰੂਰ ਦੱਸਿਓ। ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।